ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਵੀ ਮੇਰੇ ਚੈਨਲ ਤੇ ਨਵੀਂ ਜੁੜੀ ਹੈ, ਉਹ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ ਤੇ ਕਮੈਂਟ ਬਾਕਸ ਵਿੱਚ ਆਪ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ। ਜੇ ਕੋਈ ਵੀ ਕੰਮ ਨਹੀਂ ਬਣ ਰਿਹਾ, ਬਸ ਇਸ ਕਥਾ ਨੂੰ ਸੁਣੋ। ਹਜ਼ੂਰ ਕਹਿੰਦੇ, ਜਿਸ ਮਾਲਕ ਦੀ ਸੇਵਾ ਵਿੱਚ ਤੈਨੂੰ ਲਾਉਣਾ, ਉਹਦਾ ਹੁਕਮ ਦਰਗਾਹ 'ਤੇ ਚੱਲਦਾ। ਉਸ ਸੱਚੇ ਸਤਿਗੁਰ ਦੀ ਸੇਵਾ ਕਰ ਜਿਹਦਾ ਹੁਕਮ ਰੱਬ ਦੀ ਦਰਗਾਹ 'ਤੇ ਚੱਲਦਾ। ਜਿਹੜਾ ਧਰਮਰਾਜ ਨੂੰ ਇਹ ਗੱਲ ਕਹਿ ਸਕੇ ਕਿ ਧਰਮ ਰਾਏ ਦਰ ਕਾਗਦ ਫਾੜੇ ਜਨ ਨਾਨਕ ਲੇਖਾ ਸਮਝਾ, ਉਸ ਮਾਲਕ ਦੀ, ਉਸ ਸਾਹਿਬ ਦੀ ਸੇਵਾ ਕਰ। ਭਾਈ ਜਿਹੜਾ ਰੱਬ ਦੀ ਦਰਗਾਹ ਵਿੱਚ ਕਹੇ ਕਿ ਭਾਈ ਧਰਮਰਾਜ, ਮੈਂ ਇਸ ਸਿੱਖਾਂ ਦਾ ਆਪੇ ਲੇਖਾ ਨਿਬੇੜ ਲਵਾਂਗਾ, ਲੇਖਾਂ ਦੇ ਕਾਬਿਲ ਬਣਾ ਦਿਓ। ਤੁਸੀਂ ਉਸ ਗੁਰੂ ਦੀ ਗੋਦ ਵਿੱਚ ਬੈਠੇ ਹੋ ਜਿਹੜਾ ਗੁਰੂ ਸਾਡੇ ਕਰਮਾਂ ਦੇ ਲੇਖਾਂ ਦੀ ਜ਼ਿੰਮੇਵਾਰੀ ਲੈਂਦਾ। ਸਾਧ ਸੰਗਤ ਜੀ, ਜਿਹਦਾ ਆਪਣਾ ਲੇਖਾ ਨਾ ਨਿਬੜੇ, ਉਹ ਆਪਣੇ ਸਿੱਖਾਂ ਦਾ ਲੇਖਾ ਕਿਵੇਂ ਨਿਬੇੜ ਸਕਦਾ? ਇਸ ਲਈ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾਂ ਇਹ ਹੁਕਮ ਦਿੱਤਾ ਕਿ ਭਾਈ ਗੁਰੂ ਧਾਰਨ ਕਰ, ਪਰ ਸ਼ਰਤ ਇਹ ਹੈ ਕਿ ਗੁਰੂ ਪੂਰਾ ਹੋਣਾ ਚਾਹੀਦਾ ਹੈ। ਤੇਰਾ ਗੁਰੂ ਅੰਨ੍ਹਾ ਨਾ ਹੋਵੇ, ਅਧੂਰਾ ਨਾ ਹੋਵੇ। ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠੇ ਹੋ, ਤੁਹਾਡਾ ਗੁਰੂ ਪੂਰਾ ਹੈ। ਰੱਬ ਦੀ ਦਰਗਾਹ ਵਿੱਚ ਗੁਰੂ ਜ਼ਿੰਮੇਵਾਰੀ ਲੈਂਦਾ ਹੈ ਕਿ ਆ ਸਿੱਖਾਂ ਦੇ ਲੇਖਾਂ ਦੇ ਕਾਗਜ਼ ਪਾੜ ਦੇ, ਲੇਖਾ ਮੈਂ ਆਪੇ ਸਮਝ ਲਊਂ। ਸਾਧ ਸੰਗਤ ਜੀ, ਇੱਕ ਮਤ ਜਿਹੜਾ ਉਹ ਪੰਜਾਬ ਵਿੱਚ ਬਹੁਤ ਪ੍ਰਚਲਿਤ ਹੈ। ਅੱਛਾ, ਅੱਜ ਤੱਕ ਉਹਦੀ ਕੋਈ ਸਿੱਖਾਂ ਨਾਲ ਕੰਟਰੋਵਰਸੀ ਨਹੀਂ ਹੈ। ਇਸ ਗੱਲ ਦਾ ਸ਼ੁਕਰ ਹੈ, ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਬਖਸ਼ਿਸ਼ ਕਰਨ। ਹਰ ਦਸ ਪੰਦਰਾਂ ਕਿਲੋਮੀਟਰ ਬਾਅਦ ਪੰਜਾਬ ਵਿੱਚ ਉਹਨਾਂ ਦਾ ਡੇਰਾ ਆ ਜਾਂਦਾ ਹੈ। ਕੁਝ ਸਾਲ ਪਹਿਲਾਂ ਬਹੁਤ ਅਮੀਰ ਬੰਦੇ ਦੇ ਤਿੰਨੋਂ ਭਰਾਵਾਂ ਦੀਆਂ ਤਿੰਨ ਫੈਕਟਰੀਆਂ ਲੁਧਿਆਣੇ ਵਿੱਚ ਚੱਲਦੀਆਂ ਨੇ ਔਰ ਸਾਧ ਸੰਗਤ ਇੱਕ ਮਹੀਨੇ ਦਾ ਘੱਟੋ ਘੱਟ ਲੱਖ, ਸਵਾ ਲੱਖ, ਡੇਢ ਲੱਖ ਤੱਕ ਉਹ ਬੰਦੇ ਦਾ ਦਸ ਦਸਵੰਧ ਕੱਢ ਕੇ ਲੈ ਕੇ ਆਉਂਦੇ ਹਨ। ਲੱਖ ਤੋਂ ਡੇਢ ਲੱਖ ਰੁਪਏ ਮਹੀਨੇ ਦਾ ਦਸਵੰਧ ਜਾਂਦਾ ਇੱਕ ਮਹੀਨੇ ਦਾ ਉਹ ਪਰਿਵਾਰ ਦਾ। ਉਹ ਅੱਜ ਤੋਂ ਨਹੀਂ ਜਾ ਰਿਹਾ, ਉਹ ਪਿਛਲੇ ਦੋ ਤਿੰਨ ਦਹਾਕਿਆਂ ਤੋਂ, ਪੰਜੀ ਤੀਹਾਂ ਸਾਲਾਂ ਤੋਂ ਉਹਨਾਂ ਦਾ ਦਸਵੰਧ ਜਾਂਦਾ।
ਔਰ ਸਾਧ ਸੰਗਤ, ਔਰ ਉਹ ਤਿੰਨਾਂ ਭਰਾਵਾਂ ਦੀਆਂ ਫੈਕਟਰੀਆਂ ਦੇ ਮਾਲਿਕ, ਉਹਨਾਂ ਦੀ ਮਾਂ ਗੁਜ਼ਰ ਗਈ। ਉਹ ਤਿੰਨੇ ਭਰਾ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੇ ਨੇ। ਸਾਧ ਸੰਗਤ ਜੀ, ਉਹਨਾਂ ਦੇ ਘਰ ਉਸ ਸਮਤ ਸ਼੍ਰੇਸ਼ਟ ਉਹਨਾਂ ਦਾ ਮੁਖੀ ਹੈ। ਉਹ ਅਫਸੋਸ ਕਰਨ ਆਇਆ, ਪਰ ਉਹ ਦੱਸ ਕੇ ਨਹੀਂ ਆਇਆ, ਕਿਉਂਕਿ ਦੱਸ ਕੇ ਆਉਣ ਨਾਲ ਗੋਲਕ ਇਕੱਠੀ ਹੁੰਦੀ ਹੈ ਤੇ ਭੀੜ ਇਕੱਠੀ ਹੁੰਦੀ ਹੈ। ਜਦੋਂ ਅਫਸੋਸ ਕਰਨ ਆਏ ਤਾਂ ਉਹ ਤਿੰਨੇ ਭਰਾ ਬੈਠੇ ਨੇ। ਉਹਨਾਂ ਨੇ ਲੱਖਾਂ ਰੁਪਇਆ ਦਸਵੰਧ ਉਦੋਂ ਵੀ ਮੱਥਾ ਟੇਕਿਆ ਤੇ ਅੱਗੇ ਪਿੱਛੇ ਮਾਇਆ ਵੀ ਦਿੰਦੇ ਨੇ। ਤਾਂ ਉਹ ਤਿੰਨਾਂ ਭਰਾਵਾਂ ਨੇ ਬੈਠ ਕੇ ਕੋਲ ਹੱਥ ਜੋੜ ਕੇ ਕਿਹਾ, ਕਹਿੰਦੇ ਜੀ ਸਾਡੀ ਮਾਤਾ ਨੇ ਤੁਹਾਨੂੰ ਗੁਰੂ ਧਾਰਨ ਕੀਤਾ ਹੋਇਆ ਸੀ, ਸਾਡੇ ਬਾਪੂ ਨੇ ਵੀ ਪਹਿਲਾਂ ਤੁਹਾਨੂੰ ਗੁਰੂ ਧਾਰਨ ਕੀਤਾ ਸੀ, ਮਾਤਾ ਨੇ ਵੀ ਤੁਹਾਨੂੰ ਗੁਰੂ ਧਾਰਨ ਕੀਤਾ ਹੋਇਆ। ਅਸੀਂ ਵੀ ਜਦੋਂ ਤੋਂ ਸੁਰਤ ਸੰਭਾਲੀ ਆਪਣੀ ਮਾਤਾ ਦੇ ਨਾਲ ਤੁਹਾਡੇ ਡੇਰੇ ਆਉਂਦੇ ਹਾਂ। ਤੇ ਹੱਥ ਜੋੜ ਕੇ ਕਿਹਾ ਕਿ ਬਾਬਾ ਜੀ, ਸਾਡੀ ਇੱਕੋ ਹੀ ਇੱਛਾ ਹੈ, ਸਾਡੀ ਮਾਤਾ ਮੁਕਤ ਹੋ ਜਾਵੇ। ਸਾਡੀ ਮਾਤਾ ਦਾ ਨਾਮ ਸਿਮਰਨ ਬੰਦਗੀ ਕਰਕੇ, ਸੇਵਾ ਕਰਕੇ, ਚੰਗੇ ਸੁਭਾਅ ਕਰਕੇ, ਚੰਗੀ ਪਰਵਰਿਸ਼ ਕਰਦੇ ਅੱਜ ਅਸੀਂ ਤਰੱਕੀ ਕੀਤੀ ਹੈ ਤੇ ਤਿੰਨ ਫੈਕਟਰੀਆਂ ਦੇ ਮਾਲਕ ਹਾਂ। ਮਹਾਰਾਜ, ਇੱਕ ਕਿਰਪਾ ਕਰੋ ਕਿ ਸਾਡੀ ਮਾਤਾ ਮੁਕਤ ਹੋ ਜੇ। ਤੇ ਫਿਰ ਉਹਨਾਂ ਨੇ ਜਵਾਬ ਪਤਾ ਕੀ ਦਿੱਤਾ ਕਿ ਭਾਈ ਜ਼ਰੂਰ ਮੁਕਤ ਹੋਏਗੀ, ਅਸੀਂ ਵੀ ਉਹਨਾਂ ਦੇ ਚਰਨਾਂ ਵਿੱਚ ਅਰਦਾਸ ਕਰਾਂਗੇ ਕਿ ਤੁਹਾਡੀ ਮਾਤਾ ਨੂੰ ਮੁਕਤੀ ਮਿਲੇ, ਜਨਮਾਂ ਦੀ ਥਾਂ ਮਿਲੇ। ਅਸੀਂ ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰਾਂਗੇ, ਪਰ ਸਾਡਾ ਇੱਕ ਵਚਨ ਮੰਨੋ। ਉਹ ਕਹਿੰਦੇ ਜੀ ਦੱਸੋ। ਕਹਿੰਦੇ ਆਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਇੱਕ ਓੰਕਾਰ ਤੋਂ ਅਠਾਰਾਂ ਵੀਹ ਅਠਾਰਾਂ ਦਸ ਵੀਹ ਤੱਕ ਘਰ ਵਿੱਚ ਪਾਠ ਕਰਾਓ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੋ। ਅਸੀਂ ਮਾਲਿਕ ਦੇ ਚਰਨਾਂ ਵਿੱਚ ਅਰਦਾਸ ਕਰਾਂਗੇ ਕਿ ਮਾਤਾ ਨੂੰ ਮੁਕਤੀ ਮਿਲੇ। ਉਹਨੇ ਵਚਨ ਮੰਨ ਲਿਆ। ਹੁਣ ਉਹ ਬੰਦੇ ਦਾ ਕਦੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਨਹੀਂ ਸੀ ਕਰਵਾਇਆ, ਕਦੇ ਗਏ ਨਹੀਂ, ਪਾਠ ਨਹੀਂ ਕਰਵਾਇਆ। ਅੱਛਾ, ਉਹ ਤਿੰਨ ਭਰਾ ਸਿਰੋਂ ਨਮੂਨੇ ਹਨ, ਕਲੀਨਸ਼ਿਪ। ਉਹਨਾਂ ਦੀ ਫੈਕਟਰੀ ਵਿੱਚ ਇੱਕ ਮੈਨੇਜਰ ਹੈ, ਉਹ ਮੁੰਡਾ ਸਿੱਖ ਹੈ।
ਉਹਨੇ ਉਸ ਨੂੰ ਕਿਹਾ, ਭਾਈ ਤੂੰ ਸਰਦਾਰ ਹੈ, ਗੁਰਦੁਆਰੇ ਜਾਂਦਾ, ਅਸੀਂ ਮਾਤਾ ਦਾ ਸਹਿਜ ਪਾਠ ਕਰਾਉਣਾ ਹੈ ਤੇ ਮਾਤਾ ਦਾ ਸਹਿਜ ਪਾਠ ਕਰਵਾ ਕੇ ਭੋਗ ਪਾਉਣਾ, ਮੈਨੂੰ ਦੱਸ ਕਿਵੇਂ ਕਰੀਦਾ ਏ? ਸਾਧ ਸੰਗਤ ਜੀ, ਉਹ ਮੇਰੇ ਕੋਲ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਚੱਲ ਕੇ ਆਏ। ਉਹਦੀ ਮਰਿਆਦਾ ਦੇ ਤਹਿਤ ਉਹਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨਾਲ ਜਾਪ ਕਰਵਾਇਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਭੋਗ ਪਾ ਕੇ ਅਰਦਾਸ ਕਰਵਾਈ। ਮੈਂ ਉਹਨਾਂ ਨੂੰ ਪੁੱਛਿਆ, ਤੁਸੀਂ ਸਾਡੀ ਮੱਤ ਨੂੰ ਮੰਨਣ ਵਾਲੇ ਨਹੀਂ, ਤੁਸੀਂ ਗੁਰਦੁਆਰੇ ਜਾਣ ਵਾਲੇ ਨਹੀਂ, ਤੁਸੀਂ ਸਹਿਜ ਪਾਠ ਕਿਉਂ ਕਰਵਾ ਰਹੇ ਹੋ? ਤੇ ਫਿਰ ਸਾਰੀ ਕਹਾਣੀ ਉਹਨਾਂ ਨੇ ਦੱਸੀ ਕਿ ਸਾਧ ਸੰਗਤ ਜੀ, ਮੇਰੇ ਮਨ ਵਿੱਚ ਵੀ ਇਹ ਚੀਜ਼ ਆਈ ਕਿ ਉਹ ਮਨਾ ਇਹ ਸੱਚ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਕਲਯੁਗ ਪ੍ਰਮਾਣ ਨਾਨਕ ਉਬਰ ਲੰਗਤ ਅਮਰ ਕਹਾਇਓ। ਦੁਨੀਆ ਵਿੱਚ ਗੁਰੂ ਬਹੁਤ ਹੋ ਸਕਦੇ ਨੇ, ਪਰ ਕਲਯੁਗ ਵਿੱਚ ਗੁਰੂ ਨਾਨਕ ਸਾਹਿਬ ਪ੍ਰਮਾਣਿਤ ਨੇ। ਇਸ ਧਰਤੀ ਤੋਂ ਮੁਕਤ ਕਰਨ ਲਈ ਉਹ ਸਿੱਖ ਜਿਹਦੇ ਕਿਤੇ ਵੀ ਮੁਕਤੀ ਨਾ ਹੋਵੇ, ਉਹਦੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਹੁੰਦੀ ਹੈ। ਤੁਸੀਂ ਭਾਗਾਂ ਵਾਲੇ ਬੈਠੇ ਹੋ ਜਿਨ੍ਹਾਂ ਨੂੰ ਇਸ ਜਨਮ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਵਰਗਾ ਗੁਰੂ ਮਹਾਨ ਮਿਲਿਆ ਹੈ। ਜਿਹਦੀ ਦੁਨੀਆ ਵਿੱਚ ਕਿਤੇ ਵੀ ਮੁਕਤੀ ਨਹੀਂ ਮਿਲੀ, ਉਹਦੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਮਿਲੇਗੀ। ਮੈਂ ਤੁਹਾਨੂੰ ਇੱਦਾਂ ਦੀਆਂ ਅਨੇਕਾਂ ਉਦਾਹਰਨਾਂ ਦੇ ਦੇਵਾਂਗੀ ਜਿਹੜੇ ਬੰਦੇ ਵੇਲੇ ਸਾਡੇ ਕੋਲ ਆਏ, ਭਾਈ ਸਾਹਿਬ ਜੀ, ਸਾਡਾ ਸਾਰੇ ਪਰਿਵਾਰ ਨੂੰ ਸੂਲੀ ਟੰਗਿਆ ਹੋਇਆ ਹੈ, ਸਾਡੇ ਕਾਰੋਬਾਰ ਨਹੀਂ ਬਣਦੇ, ਸਾਡੇ ਘਰ ਵਿੱਚ ਬਿਮਾਰੀ ਫੈਲ ਗਈ ਹੈ, ਅੱਗ ਧਰੂ ਸਾਨੂੰ ਤੰਗ ਕਰਦੀ ਹੈ, ਬੰਦੇ ਡਿਪਰੈਸ਼ਨ ਵਿੱਚ ਚਲੇ ਗਏ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਨਾਲ ਬੰਦੇ ਮੁਕਤ ਹੋ ਗਏ। ਕਿਉਂਕਿ ਬਾਣੀ ਇਕੱਲੀ ਅੱਖਰ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਕੱਲੀ ਗਿਆਨ ਨਹੀਂ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤਾਂ ਵਾਹ ਵਾਹ ਬਾਣੀ ਨਿਰੰਕਾਰ ਹੈ। ਤਿਸ ਜੇਵਡ ਅਵਰ ਨ ਕੋਏ, ਤਿਸ ਜੇਵਡ ਅਵਰ ਨ ਕੋਏ। ਕੋਈ ਭਾਵਨਾ ਨਾਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਪਾਠ ਕਰੇ ਜਾਂ ਸੁਣੇ, ਸਾਧ ਸੰਗਤ ਜੀ, ਉਹ ਬੰਦਾ ਜਨਮ ਮਰਨ ਤੋਂ ਮੁਕਤ ਹੋ ਜਾਂਦਾ ਹੈ। ਅੱਛਾ, ਸਾਨੂੰ ਵੀ ਹੁਕਮ ਹੈ, ਜਦੋਂ ਤੁਸੀਂ ਅਰਦਾਸ ਕਰੋਗੇ ਨਾ, ਤਾਂ ਪਹਿਲਾਂ ਪੈਰਾ ਅਰਦਾਸ ਦਾ ਪੜ੍ਹਿਓ। ਗੁਰੂ ਗ੍ਰੰਥ ਸਾਹਿਬ ਜੀ ਇਕੱਲੇ ਮੱਥਾ ਟੇਕਣ ਵਾਸਤੇ ਨਹੀਂ ਹਨ। ਸੁਣਿਓ ਧਿਆਨ ਨਾਲ, ਆਪਾਂ ਇਕੱਲੇ ਕਹੀਏ ਕਿ ਮੱਥਾ ਟੇਕਣ ਮੁਕਤ ਹੈ, ਨਹੀਂ। ਜਿੱਥੇ ਮੁਕਤ ਨਾ ਗਈ, ਜਿੱਥੇ ਮੁਕਤ ਨਾ ਹੋ ਗਈ, ਜਿੱਥੇ ਕੋਈ ਸ਼ਬਦ ਨਾ ਕਰੇ ਵਿਚਾਰ। ਜਦੋਂ ਅਰਦਾਸ ਕਰੋਗੇ ਉਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਨਾਲ ਕੀ ਲਿਖਿਆ ਉਹ ਪੜ੍ਹਿਓ ਗੁਟਕੇ ਵਿੱਚ। ਅਰਦਾਸ ਵੀ ਸੁਣਿਓ ਧਿਆਨ ਨਾਲ। ਅਰਦਾਸ ਸ਼ੁਰੂ ਹੁੰਦੀ ਹੈ, ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਏ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਇ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ ਤਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਹੁਣ ਉਹਦੇ ਤੋਂ ਅੱਗੇ ਪੜ੍ਹਿਓ, ਦਸਾਂ ਪਾਤਸ਼ਾਹੀਆਂ ਦੀ ਜੋਤ, ਜੋਤ ਇੱਕੋ ਹੈ ਪਰ ਪਾਤਸ਼ਾਹੀਆਂ ਦਸ ਨੇ, ਜੋਤਾਂ ਨਹੀਂ ਲਿਖਿਆ, ਇੱਕ ਜੋਤ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇਕੱਠਾ ਦੀਦਾਰ ਨਹੀਂ ਲਿਖਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨਾਂ ਦਾ ਦੀਦਾਰ ਕਰੋ, ਨਹੀਂ, ਨਾਲ ਲਿਖਿਆ ਹੈ ਪਾਠ। ਉਹ ਗੁਰੂ ਦਿਆ ਸਿੱਖਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੀਂ। ਜੋ ਕਰ ਨਹੀਂ ਸਕਦਾ ਤਾਂ ਸਰਵਣ ਦਰਸ਼ਨ ਕੰਨਾਂ ਨਾਲ ਸੁਣੀ, ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਕਰਨਾ ਤੇ ਸੁਣਨਾ ਦੀਦਾਰ ਹੈ। ਜਿੱਦਣ ਗੁਰਸਿੱਖ ਗੁਰੂ ਦੀ ਬਾਣੀ ਪੜ੍ਹਨ ਲੱਗ ਪਿਆ, ਬਾਣੀ ਅੱਖਰ ਨਹੀਂ ਕਿ ਬਾਣੀ ਨਿਰੰਕਾਰ ਦਾ ਰੂਪ ਹੈ, ਸਾਨੂੰ ਨਿਰੰਕਾਰ ਦੇ ਘਰ ਲੈ ਜਾਏਗੀ, ਇਹਦੀ ਕਿਤੇ ਮੁਕਤੀ ਨਹੀਂ ਹੋਵੇਗੀ, ਉਹਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਮੁਕਤੀ ਹੋਵੇਗੀ। ਇਸ ਲਈ ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਬੈਠੇ ਹੋ। ਆਪਾਂ ਹੁਣ ਇਹ ਸਿੱਖਣਾ ਹੈ ਕਿ ਸੇਵਾ ਕਿਵੇਂ ਕਰਨੀ ਹੈ। ਦੋ ਚੀਜ਼ਾਂ ਨੇ। ਜਦੋਂ ਮਹਾਰਾਜ ਨੇ ਧਰਮ ਦੀ ਗੱਲ ਕੀਤੀ ਉਦੋਂ ਕਿਹਾ ਸਭ ਧਰਮੇ ਸ੍ਰੇਸ਼ਟ ਧਰਮ। ਤੁਹਾਡੀ ਆਵਾਜ਼ ਆਉਣੀ ਚਾਹੀਦੀ ਹੈ।
ਸਭ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਭ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਭਾਈ ਨਿਰਮਲ ਕਰ ਸੇਵਾ, ਕਿਸੇ ਦਾ ਭਲਾ ਕਰਨਾ, ਕਿਸੇ ਗਰੀਬ ਦੀ ਮਦਦ ਕਰਨੀ, ਇਹ ਨਿਰਮਲ ਕਰਮ ਹੈ। ਤੇ ਇੱਕ ਹੈ ਰੱਬ ਦਾ ਨਾਮ ਜਪ, ਦੋਵੇਂ ਚੀਜ਼ਾਂ ਚਾਹੀਦੀਆਂ ਹੈ। ਇਕੱਲਾ ਬੰਦਾ ਕਹਿੰਦਾ ਕਿ ਮੈਂ ਜੀ ਭਜਨ ਬਹੁਤ ਕਰਦਾ ਤੇ ਸੇਵਾ ਨਹੀਂ ਕਰ ਰਿਹਾ, ਖਾਲੀ ਰਹਿ ਜਾਂਦਾ ਹੈ। ਪੰਛੀ ਦੇ ਦੋ ਖੰਭ ਜਿਹੜੇ ਨੇ ਉਹ ਉਹਨੂੰ ਉੱਡਣ ਦੇ ਤੱਤ ਦਿੰਦੇ ਨੇ। ਇੱਕ ਖੰਭ ਟੁੱਟਿਆ ਹੋਵੇ, ਪੰਛੀ ਆਕਾਸ਼ ਵਿੱਚ ਫਿਰ ਉੱਚੀ ਉਡਾਰੀ ਨਹੀਂ ਮਾਰ ਸਕਦਾ। ਉਹ ਸਿੱਖਾ, ਤੇਰੇ ਕੋਲ ਦੋ ਖੰਭ ਨੇ, ਸੇਵਾ ਤੇ ਸਿਮਰਨ। ਹਰ ਕੋ ਨਾਮ ਜਪ ਨਿਰਮਲ ਕਰਮ, ਨਾਮ ਵੀ ਜਪ ਤੇ ਸੇਵਾ ਵੀ ਕਰ। ਇਹ ਦੋ ਖੰਭ ਤੈਨੂੰ ਸੁਰਤੀ ਨਿਰੰਕਾਰ ਦੇ ਦੇਸ਼ ਲੈ ਜਾਏਗਾ। ਕਈ ਬੰਦੇ ਤੜਕ ਕਰਨਗੇ, ਸਿੱਖ ਐਵੇਂ ਵੇਸਟ ਪੈਸੇ ਲਾ ਰਿਹਾ ਹੈ ਜੀ, ਲੰਗਰ ਲਾਉਣ ਦਾ ਕੀ ਫਾਇਦਾ, ਕਹਿੰਦੇ ਐਵੇਂ ਖਿਲਾਈ ਜਾਂਦੇ, ਕਈ ਤਾਂ ਐਵੇਂ ਕਹਿੰਦੇ ਨੇ। ਸਾਧ ਸੰਗਤ ਜੀ, ਇਹ ਠੀਕ ਹੈ, ਪਹਿਲਾਂ ਇਹ ਗੁਰੂ ਦਾ ਹੁਕਮ ਹੈ ਕਿ ਦਾਨ ਦਿਓ ਨਹੀਂ ਕੋ ਭਲੋ ਔਰ ਦਾਨ ਲਾਗਤ ਨਿਕੋ। ਭਾਈ ਗੁਰਸਿੱਖਾਂ ਦੀ ਸੇਵਾ ਕਰੋ, ਦਾਨ ਕਰਨਾ, ਗੁਰਸਿੱਖਾਂ ਦੀ ਸੇਵਾ ਕਰਨੀ ਜ਼ਰੂਰੀ ਹੈ, ਪਰ ਸੇਵਾ ਕਰਨ ਲੱਗੇ ਇਹ ਨਾ ਸੋਚਿਓ ਕਿ ਦੂਜਾ ਕੌਣ ਖਾਣ ਆ ਗਿਆ ਹੈ। ਸਿੱਖ ਕੋਲ ਗੁਰੂ ਨੇ ਸੇਵਾ ਦਿੱਤੀ ਹੈ, ਸਿੱਖਾਂ ਨੂੰ ਸੇਵਾ ਕਰਨੀ ਪਵੇਗੀ, ਸਿੱਖਾਂ ਨੂੰ ਸੇਵਾ ਕਰਨੀ ਪਵੇਗੀ। ਹਾਂ, ਸੁਚੇਤ ਹੋਣਾ ਚਾਹੀਦਾ ਹੈ ਕਿ ਪੰਜ ਦਸ ਕਿਲੋਮੀਟਰ ਬਾਅਦ ਲੰਗਰ ਹੋਣਾ ਚਾਹੀਦਾ। ਜੇ ਇੱਧਰ ਲਾਇਆ ਤਾਂ ਅਸੀਂ ਵੀ ਬਰਾਬਰ ਲਾਉਣਾ। ਉਹ ਤੁਹਾਡੀ ਆਪਣੀ ਜ਼ਿੱਦ ਹੈ, ਉਹ ਸੇਵਾ ਨਹੀਂ ਹੈ। ਜਦੋਂ ਸੇਵਾ ਦੀ ਪਰਿਭਾਸ਼ਾ ਪੜ੍ਹੋਗੇ ਬਾਣੀ ਵਿੱਚ, ਉਦੋਂ ਮਹਾਰਾਜ ਨੇ ਕਿਹਾ ਕਿ ਸੇਵਾ ਫਲ ਦੇਣ ਵਾਲੀ ਹੈ। ਭਾਈ ਸਤਿਗੁਰ ਦੀ ਸੇਵਾ ਕਰ, ਜਿਸ ਦੀ ਸੇਵਾ ਕੀਤੀ ਫਿਰ ਲੇਖਾ ਮੰਗਦੀ ਹੈ, ਫਿਰ ਸੇਵਾ ਔਖੀ ਨਹੀਂ ਹੈ। ਸਾਧ ਸੰਗਤ ਜੀ, ਕਥਾ ਕਥਾ ਕਰਦਿਆਂ ਬੱਚਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ।